ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਵੱਲੋਂ ਜਗਰਾਉਂ ਵਿਖੇ ਇੱਕ ਇਕੱਠ ਰੱਖਿਆ ਗਿਆ ਬੱਸ ਸਟੈਂਡ ਦੇ ਨੇੜੇ। ਜਿਹੜਾ ਤੁਹਾਨੂੰ ਪਤਾ ਵੀ ਪਿਛਲੇ ਦਿਨੀ ਜਿਹੜਾ ਚਰਨ ਘਾਟ ਵਾਲਾ ਇੱਕ ਪਖੰਡੀ ਸਾਧ ਸੀ, ਜਿਹੜਾ ਆਪਣੇ ਡੇਰੇ ਦੇ ਵਿੱਚ ਕੁਕਰਮ ਕਰਦਾ ਸੀ, ਗੰਦੇ ਕੰਮ ਕਰਦਾ ਸੀ। ਕਿਉਂਕਿ ਕੱਲ ਨੂੰ ਆਪਾਂ ਇਕੱਠੇ ਹੋ ਕੇ ਸਾਰਾ ਉੱਥੇ ਉਸ ਬਲਾਤਕਾਰੀਏ ਦੇ ਉੱਤੇ ਜਿਹੜਾ ਪਰਚਾ ਕਰਵਾਉਣਾ ਤੇ ਉੱਥੇ ਐਸਐਸਪੀ ਦਫ਼ਤਰ ਜਾਣਾ। ਸੋ ਸਾਰੇ ਵੀਰ ਜ਼ਰੂਰ ਪਹੁੰਚੋ ਕੱਲ ਨੂੰ। ਟਾਈਮ ਰੱਖਿਆ ਕੱਲ ਦਾ ਗਿਆਰਾਂ ਵਜੇ ਦਾ। ਸੋ ਵੀਰੋ, ਵੱਧ ਤੋਂ ਵੱਧ ਜ਼ਰੂਰ ਪਹੁੰਚੋ ਤੇ ਅਸੀਂ ਵੀ ਇੱਥੋਂ ਜ਼ਰੂਰ ਆਵਾਂਗੇ। ਤੇ ਸੋ ਵੱਧ ਤੋਂ ਵੱਧ Video ਜ਼ਰੂਰ ਸ਼ੇਅਰ ਕਰ ਦਿਓ। ਕੱਲ ਦਾ ਟਾਈਮ ਆ ਗਿਆਰਾਂ ਵਜੇ ਦਾ ਜਗਰਾਉਂ ਵਿਖੇ। ਚਰਨ ਘਾਟ ਵਾਲਾ ਜਿਹੜਾ ਬਾਬਾ ਪਖੰਡੀ ਆ, ਉਹਦੇ ਤੇ ਪਰਚਾ ਕਰਾਉਣ ਲਈ ਸਾਰੇ ਵੱਧ ਤੋਂ ਵੱਧ ਜ਼ਰੂਰ ਪਹੁੰਚੋ। ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਵੱਲੋਂ ਜਗਰਾਉਂ ਵਿਖੇ ਇੱਕ ਇਕੱਠ ਰੱਖਿਆ ਗਿਆ ਬੱਸ ਸਟੈਂਡ ਦੇ ਨੇੜੇ। ਜਿਹੜਾ ਤੁਹਾਨੂੰ ਪਤਾ ਵੀ ਪਿਛਲੇ ਦਿਨੀ ਜਿਹੜਾ ਚਰਨ ਘਾਟ ਵਾਲਾ ਇੱਕ ਪਖੰਡੀ ਸਾਧ ਸੀ, ਜਿਹੜਾ ਆਪਣੇ ਡੇਰੇ ਦੇ ਵਿੱਚ ਕੁਕਰਮ ਕਰਦਾ ਸੀ, ਗੰਦੇ ਕੰਮ ਕਰਦਾ ਸੀ। ਕਿਉਂਕਿ ਕੱਲ ਨੂੰ ਆਪਾਂ ਇਕੱਠੇ ਹੋ ਕੇ ਸਾਰਾ ਉੱਥੇ ਉਸ ਬਲਾਤਕਾਰੀਏ ਦੇ ਉੱਤੇ ਜਿਹੜਾ ਪਰਚਾ ਕਰਵਾਉਣਾ ਤੇ ਉੱਥੇ ਐਸਐਸਪੀ ਦਫ਼ਤਰ ਜਾਣਾ। ਸੋ ਸਾਰੇ ਵੀਰ ਜ਼ਰੂਰ ਪਹੁੰਚੋ ਕੱਲ ਨੂੰ। ਟਾਈਮ ਰੱਖਿਆ ਕੱਲ ਦਾ ਗਿਆਰਾਂ ਵਜੇ ਦਾ। ਸੋ ਵੀਰੋ, ਵੱਧ ਤੋਂ ਵੱਧ ਜ਼ਰੂਰ ਪਹੁੰਚੋ ਤੇ ਅਸੀਂ ਵੀ ਇੱਥੋਂ ਜ਼ਰੂਰ ਆਵਾਂਗੇ। ਤੇ ਸੋ ਵੱਧ ਤੋਂ ਵੱਧ Video ਜ਼ਰੂਰ ਸ਼ੇਅਰ ਕਰ ਦਿਓ। ਕੱਲ ਦਾ ਟਾਈਮ ਆ ਗਿਆਰਾਂ ਵਜੇ ਦਾ ਜਗਰਾਉਂ ਵਿਖੇ। ਚਰਨ ਘਾਟ ਵਾਲਾ ਜਿਹੜਾ ਬਾਬਾ ਪਖੰਡੀ ਆ, ਉਹਦੇ ਤੇ ਪਰਚਾ ਕਰਾਉਣ ਲਈ ਸਾਰੇ ਵੱਧ ਤੋਂ ਵੱਧ ਜ਼ਰੂਰ ਪਹੁੰਚੋ। ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਵੱਲੋਂ ਜਗਰਾਉਂ ਵਿਖੇ ਇੱਕ ਇਕੱਠ ਰੱਖਿਆ ਗਿਆ ਬੱਸ ਸਟੈਂਡ ਦੇ ਨੇੜੇ। ਜਿਹੜਾ ਤੁਹਾਨੂੰ ਪਤਾ ਵੀ ਪਿਛਲੇ ਦਿਨੀ ਜਿਹੜਾ ਚਰਨ ਘਾਟ ਵਾਲਾ ਇੱਕ ਪਖੰਡੀ ਸਾਧ ਸੀ, ਜਿਹੜਾ ਆਪਣੇ ਡੇਰੇ ਦੇ ਵਿੱਚ ਕੁਕਰਮ ਕਰਦਾ ਸੀ, ਗੰਦੇ ਕੰਮ ਕਰਦਾ ਸੀ। ਕਿਉਂਕਿ ਕੱਲ ਨੂੰ ਆਪਾਂ ਇਕੱਠੇ ਹੋ ਕੇ ਸਾਰਾ ਉੱਥੇ ਉਸ ਬਲਾਤਕਾਰੀਏ ਦੇ ਉੱਤੇ ਜਿਹੜਾ ਪਰਚਾ ਕਰਵਾਉਣਾ ਤੇ ਉੱਥੇ ਐਸਐਸਪੀ ਦਫ਼ਤਰ ਜਾਣਾ। ਸੋ ਸਾਰੇ ਵੀਰ ਜ਼ਰੂਰ ਪਹੁੰਚੋ ਕੱਲ ਨੂੰ। ਟਾਈਮ ਰੱਖਿਆ ਕੱਲ ਦਾ ਗਿਆਰਾਂ ਵਜੇ ਦਾ। ਸੋ ਵੀਰੋ, ਵੱਧ ਤੋਂ ਵੱਧ ਜ਼ਰੂਰ ਪਹੁੰਚੋ ਤੇ ਅਸੀਂ ਵੀ ਇੱਥੋਂ ਜ਼ਰੂਰ ਆਵਾਂਗੇ। ਤੇ ਸੋ ਵੱਧ ਤੋਂ ਵੱਧ Video ਜ਼ਰੂਰ ਸ਼ੇਅਰ ਕਰ ਦਿਓ। ਕੱਲ ਦਾ ਟਾਈਮ ਆ ਗਿਆਰਾਂ ਵਜੇ ਦਾ ਜਗਰਾਉਂ ਵਿਖੇ। ਚਰਨ ਘਾਟ ਵਾਲਾ ਜਿਹੜਾ ਬਾਬਾ ਪਖੰਡੀ ਆ, ਉਹਦੇ ਤੇ ਪਰਚਾ ਕਰਾਉਣ ਲਈ ਸਾਰੇ ਵੱਧ ਤੋਂ ਵੱਧ ਜ਼ਰੂਰ ਪਹੁੰਚੋ। ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਵੱਲੋਂ ਜਗਰਾਉਂ ਵਿਖੇ ਇੱਕ ਇਕੱਠ ਰੱਖਿਆ ਗਿਆ ਬੱਸ ਸਟੈਂਡ ਦੇ ਨੇੜੇ। ਜਿਹੜਾ ਤੁਹਾਨੂੰ ਪਤਾ ਵੀ ਪਿਛਲੇ ਦਿਨੀ ਜਿਹੜਾ ਚਰਨ ਘਾਟ ਵਾਲਾ ਇੱਕ ਪਖੰਡੀ ਸਾਧ ਸੀ, ਜਿਹੜਾ ਆਪਣੇ ਡੇਰੇ ਦੇ ਵਿੱਚ ਕੁਕਰਮ ਕਰਦਾ ਸੀ, ਗੰਦੇ ਕੰਮ ਕਰਦਾ ਸੀ।
ਕਿਉਂਕਿ ਕੱਲ੍ਹ ਨੂੰ ਆਪਾਂ ਇਕੱਠੇ ਹੋ ਕੇ ਸਾਰਾ ਉੱਥੇ ਉਸ ਬਲਾਤਕਾਰੀਏ ਦੇ ਉੱਤੇ ਜਿਹੜਾ ਪਰਚਾ ਕਰਵਾਉਣਾ ਤੇ ਉੱਥੇ ਐਸਐਸਪੀ ਦਫ਼ਤਰ ਜਾਣਾ। ਸੋ ਸਾਰੇ ਵੀਰ ਜ਼ਰੂਰ ਪਹੁੰਚੋ ਕੱਲ੍ਹ ਨੂੰ। ਟਾਈਮ ਰੱਖਿਆ ਕੱਲ੍ਹ ਦਾ ਗਿਆਰਾਂ ਵਜੇ ਦਾ। ਸੋ ਵੀਰੋ, ਵੱਧ ਤੋਂ ਵੱਧ ਜ਼ਰੂਰ ਪਹੁੰਚੋ ਤੇ ਅਸੀਂ ਵੀ ਇੱਥੋਂ ਜ਼ਰੂਰ ਆਵਾਂਗੇ। ਤੇ ਸੋ ਵੱਧ ਤੋਂ ਵੱਧ Video ਜ਼ਰੂਰ ਸ਼ੇਅਰ ਕਰ ਦਿਓ। ਕੱਲ੍ਹ ਦਾ ਟਾਈਮ ਆ ਗਿਆਰਾਂ ਵਜੇ ਦਾ ਜਗਰਾਉਂ ਵਿਖੇ। ਚਰਨ ਘਾਟ ਵਾਲਾ ਜਿਹੜਾ ਬਾਬਾ ਪਖੰਡੀ ਆ, ਉਹਦੇ ਤੇ ਪਰਚਾ ਕਰਾਉਣ ਲਈ ਸਾਰੇ ਵੱਧ ਤੋਂ ਵੱਧ ਜ਼ਰੂਰ ਪਹੁੰਚੋ। ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਵੱਲੋਂ ਜਗਰਾਉਂ ਵਿਖੇ ਇੱਕ ਇਕੱਠ ਰੱਖਿਆ ਗਿਆ ਬੱਸ ਸਟੈਂਡ ਦੇ ਨੇੜੇ। ਜਿਹੜਾ ਤੁਹਾਨੂੰ ਪਤਾ ਵੀ ਪਿਛਲੇ ਦਿਨੀ ਜਿਹੜਾ ਚਰਨ ਘਾਟ ਵਾਲਾ ਇੱਕ ਪਖੰਡੀ ਸਾਧ ਸੀ, ਜਿਹੜਾ ਆਪਣੇ ਡੇਰੇ ਦੇ ਵਿੱਚ ਕੁਕਰਮ ਕਰਦਾ ਸੀ, ਗੰਦੇ ਕੰਮ ਕਰਦਾ ਸੀ। ਕਿਉਂਕਿ ਕੱਲ੍ਹ ਨੂੰ ਆਪਾਂ ਇਕੱਠੇ ਹੋ ਕੇ ਸਾਰਾ ਉੱਥੇ ਉਸ ਬਲਾਤਕਾਰੀਏ ਦੇ ਉੱਤੇ ਜਿਹੜਾ ਪਰਚਾ ਕਰਵਾਉਣਾ ਤੇ ਉੱਥੇ ਐਸਐਸਪੀ ਦਫ਼ਤਰ ਜਾਣਾ। ਸੋ ਸਾਰੇ ਵੀਰ ਜ਼ਰੂਰ ਪਹੁੰਚੋ ਕੱਲ੍ਹ ਨੂੰ। ਟਾਈਮ ਰੱਖਿਆ ਕੱਲ੍ਹ ਦਾ ਗਿਆਰਾਂ ਵਜੇ ਦਾ। ਸੋ ਵੀਰੋ, ਵੱਧ ਤੋਂ ਵੱਧ ਜ਼ਰੂਰ ਪਹੁੰਚੋ ਤੇ ਅਸੀਂ ਵੀ ਇੱਥੋਂ ਜ਼ਰੂਰ ਆਵਾਂਗੇ। ਤੇ ਸੋ ਵੱਧ ਤੋਂ ਵੱਧ Video ਜ਼ਰੂਰ ਸ਼ੇਅਰ ਕਰ ਦਿਓ। ਕੱਲ੍ਹ ਦਾ ਟਾਈਮ ਆ ਗਿਆਰਾਂ ਵਜੇ ਦਾ ਜਗਰਾਉਂ ਵਿਖੇ। ਚਰਨ ਘਾਟ ਵਾਲਾ ਜਿਹੜਾ ਬਾਬਾ ਪਖੰਡੀ ਆ, ਉਹਦੇ ਤੇ ਪਰਚਾ ਕਰਾਉਣ ਲਈ ਸਾਰੇ ਵੱਧ ਤੋਂ ਵੱਧ ਜ਼ਰੂਰ ਪਹੁੰਚੋ। ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਵੱਲੋਂ ਜਗਰਾਉਂ ਵਿਖੇ ਇੱਕ ਇਕੱਠ ਰੱਖਿਆ ਗਿਆ ਬੱਸ ਸਟੈਂਡ ਦੇ ਨੇੜੇ। ਜਿਹੜਾ ਤੁਹਾਨੂੰ ਪਤਾ ਵੀ ਪਿਛਲੇ ਦਿਨੀ ਜਿਹੜਾ ਚਰਨ ਘਾਟ ਵਾਲਾ ਇੱਕ ਪਖੰਡੀ ਸਾਧ ਸੀ, ਜਿਹੜਾ ਆਪਣੇ ਡੇਰੇ ਦੇ ਵਿੱਚ ਕੁਕਰਮ ਕਰਦਾ ਸੀ, ਗੰਦੇ ਕੰਮ ਕਰਦਾ ਸੀ। ਕਿਉਂਕਿ ਕੱਲ੍ਹ ਨੂੰ ਆਪਾਂ ਇਕੱਠੇ ਹੋ ਕੇ ਸਾਰਾ ਉੱਥੇ ਉਸ ਬਲਾਤਕਾਰੀਏ ਦੇ ਉੱਤੇ ਜਿਹੜਾ ਪਰਚਾ ਕਰਵਾਉਣਾ ਤੇ ਉੱਥੇ ਐਸਐਸਪੀ ਦਫ਼ਤਰ ਜਾਣਾ। ਸੋ ਸਾਰੇ ਵੀਰ ਜ਼ਰੂਰ ਪਹੁੰਚੋ ਕੱਲ੍ਹ ਨੂੰ। ਟਾਈਮ ਰੱਖਿਆ ਕੱਲ੍ਹ ਦਾ ਗਿਆਰਾਂ ਵਜੇ ਦਾ। ਸੋ ਵੀਰੋ, ਵੱਧ ਤੋਂ ਵੱਧ ਜ਼ਰੂਰ ਪਹੁੰਚੋ ਤੇ ਅਸੀਂ ਵੀ ਇੱਥੋਂ ਜ਼ਰੂਰ ਆਵਾਂਗੇ। ਤੇ ਸੋ ਵੱਧ ਤੋਂ ਵੱਧ Video ਜ਼ਰੂਰ ਸ਼ੇਅਰ ਕਰ ਦਿਓ। ਕੱਲ੍ਹ ਦਾ ਟਾਈਮ ਆ ਗਿਆਰਾਂ ਵਜੇ ਦਾ ਜਗਰਾਉਂ ਵਿਖੇ। ਚਰਨ ਘਾਟ ਵਾਲਾ ਜਿਹੜਾ ਬਾਬਾ ਪਖੰਡੀ ਆ, ਉਹਦੇ ਤੇ ਪਰਚਾ ਕਰਾਉਣ ਲਈ ਸਾਰੇ ਵੱਧ ਤੋਂ ਵੱਧ ਜ਼ਰੂਰ ਪਹੁੰਚੋ।